ਅਸਾਂ ਸੰਤ ਜਰਨੈਲ ਸਿੰਘ ਨੂੰ ਸਮਝਣ ਦਾ ਯਤਨ ਨਾ ਕੀਤਾ, ਲੇਕਿਨ 2 ਕਰੋੜ ਸਿੱਖਾਂ ਨਾਲੋਂ ਵੱਧ ਹਿੰਦੁਸਤਾਨ ਦੇ ਹੁਕਮਰਾਨਾਂ ਨੇ ਸਮਝਿਆ ਕਿ ਜੇ ਦਰਬਾਰ ਸਾਹਿਬ ਉੱਤੇ ਹਮਲਾਵਰ ਨਾ ਹੋਏ, ਇਹ ਮਹਾਤਮਾ ਦਰਬਾਰ ਸਾਹਿਬ ਦੇ ਘੇਰੇ ਵਿੱਚ ਬੈਠੇ ਰਹੇ, ਸਾਨੂੰ ਚਾਂਦੀ ਦੀ ਥਾਲੀ ਵਿੱਚ ਪਰੋਸ ਕੇ ਸਿੱਖਾਂ ਨੂੰ ਉਹ ਸੋਵਰੈਨਿਟੀ ਦੇਣੀ ਪਏਗੀ, ਜਿਹੜੀ ਸੋਵਰੈਨਿਟੀ ਗੁਆ ਕੇ ਸੋਵਰੈਨਿਟੀ ਦੀ ਮੰਗ ਕਰਨ ਦੀ ਇਹ ਦਲੇਰੀ ਨਹੀਂ ਕਰ ਰਹੇ। ਅੱਜ ਸਾਡੇ ਸਾਹਮਣੇ ਨਹੀਂ, ਪਰ ਇੱਕ ਬਾਦਸ਼ਾਹ ਹੈ, ਉਹਦੇ ਚਲੇ ਜਾਣ ਤੋਂ ਬਾਅਦ 10 ਸਾਲਾਂ ਵਿੱਚ ਰਾਜ ਤੇ ਧਰਮ ਦੋਵੇਂ ਸਮਾਪਤ ਹੁੰਦੇ ਨੇ। ਪਰ ਸੰਤ ਜਰਨੈਲ ਸਿੰਘ ਅੱਖੋਂ